ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਟੌਪ ਬਰੀਡ ਦੀ ਵੈੜ ਸੇਲ ਲਈ ਲੈ ਕੇ ਆਏ ਆਂਗੇ, ਫੁੱਲ ਵੱਡੀ ਤੇ ਫੁੱਲ ਵਜਨ ਵਾਲੀ ਬਾਈ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 81467 15312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਵਧੀਆ ਜੀ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮਕਾਰ ਪੂਰਾ ਵਧੀਆ ਬਾਈ, ਆਪਣਾ ਮੁੱਲ ਜਾਇਜ਼ ਹੁੰਦਾ ਤੇ ਪਸ਼ੂ ਆਪਣਾ ਸਾਫ ਸੁਥਰਾ ਹੁੰਦਾ। 10-20 ਮਿੰਟਾਂ 'ਚ ਹੀ ਵਿਕ ਜਾਂਦਾ।
ਸਹੀ ਗੱਲ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਸੁਖਵਿੰਦਰ ਸਿੰਘ ਆ ਬਾਈ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਬੱਲੋ ਬਦਿਆਲਾ, ਘੜੇਲਾ ਘੜੇਲੀ, 9 ਕਿਲੋਮੀਟਰ ਰਾਮਪੁਰਾ ਸ਼ਹਿਰ ਹੈ ਤੇ 7 ਕਿਲੋਮੀਟਰ ਤਪਾ ਸ਼ਹਿਰ ਰਹਿ ਜਾਂਦਾ ਆਪਾਂ ਨੂੰ।
ਕੰਟੈਕਟ ਨੰਬਰ ਬੋਲ ਦਿਓ ਵੀਰੇ।
76965 02925।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਇਹ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਹੈ ਕਰਮ ਵਾਲੀ?
ਇਹ ਬਾਈ ਦੂਜਾ ਸੂਆ ਓਰੀਜਨਲ।
ਰੀਜਨਲ ਦੂਜਾ ਸੂਆ।
ਹਾਂ, ਇਹਨੂੰ ਸੂਈ ਨੂੰ ਅੱਜ ਤੀਜਾ ਦਿਨ ਆ ਬਾਈ।
ਤੇ ਕਿੰਨਾ ਟਾਈਮ ਹੋ ਗਿਆ? ਤੀਜਾ ਦਿਨ ਸੂਈ ਨੂੰ।
ਬੋਲਾ ਹੋਊਗਾ ਹੁਣ 17 ਤੋਂ 18 ਕਿਲੋ।
ਠੀਕ ਆ।
ਹਾਂ,
ਜੇ ਕੋਈ ਵੀਰ ਦੋ ਟਾਈਮ ਜਾਂ ਤਿੰਨ ਟਾਈਮ ਚ ਬਾਈ?
ਚਾਹੇ ਚਾਰ ਟਾਈਮ ਤਸੱਲੀ ਕਰ ਲੈ ਬਾਈ।
ਠੀਕ ਆ ਵੀ, ਕੋਈ ਚੱਕਰ ਹੀ ਨਹੀਂ।
ਹਾਂ, ਬਾਕੀ ਨਾੜਾਂ ਨੂੜਾਂ ਦਿਖਾ ਦੇ ਬਾਈ, ਨੇੜੇ ਹੋ ਕੇ ਬੈਠ ਦੇ ਲੇਵੇ ਤੇ ਆ ਪੂਰੀਆਂ ਐਂ ਦਿਖਾ ਵੀ ਕਿੱਡੀਆਂ ਕਿੱਡੀਆਂ ਨਾੜਾਂ।
ਸਹੀ ਗੱਲ ਆ। ਕਿਆ ਬਾਤ ਆ। ਮੈਂ ਕਹਿਣਾ ਨਾ ਜਿਵੇਂ ਆਪਾਂ ਲਗਾ ਲਈਏ ਤਾਰਾਂ ਲੰਘਾਈਆਂ ਹੁੰਦੀਆਂ ਨਾ ਲੈਟੀਆਂ ਐ ਆ।
ਹਾਂ ਹਾਂ
ਸਹੀ ਗੱਲ ਆ, ਬਾਹਲੀਆਂ ਚੰਗੀਆਂ ਨਾੜਾਂ।
ਹਾਂ, ਦੁੱਧ ਬਾਈ ਭਲੂਣ ਨੇ 24 ਕਿਲੋ ਦਿੱਤਾ ਵਿਆ।
ਬਾਕੀ ਥਣ ਵੀ ਆਪਾਂ ਤੁਹਾਨੂੰ ਚੈੱਕ ਕਰਵਾਉਣ। ਤੇ ਐਤਕੀ ਫਿਰ ਕਿੰਨੀ ਉਮੀਦ ਆ ਬਾਈ?
ਐਤਕੀ ਬਾਈ 24 ਕੋ ਮੰਨ ਕੇ ਲੈ ਜਾ।
ਠੀਕ ਆ।
ਹਾਂ,
ਬਾਕੀ ਨਾ ਜੇ ਥਣਾਂ ਦੀ ਗੱਲ ਕਰੀਏ, ਬੜਾ ਚੰਗਾ ਸਾਈਜ਼ ਆ, ਮੱਝ ਨੂੰ ਥਣ ਹੁੰਦਾ ਹੈ ਜਿਹਾ।
ਬੜਾ ਚੰਗਾ ਬਾਈ, ਮੋਟਾ ਮੋਟਾ ਥਣ ਲੱਗਿਆ। ਹਾਂ, ਬਾਕੀ ਤੂੰ ਦਿਖਾ ਦੇ ਬਈ ਉੱਤੋਂ ਜਮਾ ਸਟੇਟ ਆ।
ਸਹੀ ਗੱਲ ਆ ਬਾਈ। ਮੈਂ ਕਹਿਣਾ ਨਾ ਦੇਖਣ ਨੂੰ ਤਾਂ ਐ ਲੱਗਦੀ ਹੈ ਵੀ ਜਿਵੇਂ ਸੂਈ ਵੀ ਨਹੀਂ ਹੁੰਦੀ ਹਜੇ।
ਹਾਂ, ਮਗਰ ਬੱਚਾ ਆ ਗਿਆ ਬਾਈ।
ਬੱਚਾ ਇਹਦੇ ਮਗਰ ਬਾਈ ਕੀ ਆ ਗਿਆ? ਬੱਚਾ ਇਹਦੇ ਮਗਰ ਆ ਗਿਆ ਬਾਈ, ਕਹਿੰਦੇ ਬਾਈ ਬੱਚਾ। ਤੇ ਬਾਕੀ ਨਾ ਤੋਰਾ ਤਾਰਾ ਆਪਾਂ ਤੁਹਾਨੂੰ ਇਹਦਾ ਕਰਮਾਂ ਦਾ ਚੈੱਕ ਕਰਵਾ ਦੇਣਾ।
ਤੋਰਾ ਦਿਖਾ ਦਿੰਦੇ ਆ, ਥੋੜੀ ਜਿਹੀ ਕਾਹਲੀ ਕਰਦੀ ਆ। ਇਧਰਲੇ ਪਾਸੇ ਹੋ ਜਾ ਪਿੱਛੇ।
ਥੋੜਾ ਜਿਹਾ ਉੱਪਰ ਜਿਹਾ ਕਰਦੀ ਹੋਵੇ ਨਾ।
ਹਾਂ, ਉੱਪਰ ਆ ਜਾ ਮੰਨਦੀ
ਬਾਕੀ ਫੇਸ ਬਿਊਟੀ ਬਾਈ ਦੇਖਣ ਨੂੰ ਤਾਂ ਐ ਲੱਗਦੀ ਆ ਜਿਵੇਂ ਹਾਥੀ ਤੁਰਦਾ ਹੁੰਦਾ ਯਾਰ ਹਨਾ, ਇੰਨੀ ਭਲੀ ਵੀ।
ਆ ਬਾਈ ਐਡੀ ਬੈੜ ਸਹੀ ਸੀ ਜੰਮਦੀ ਨਹੀਂ, ਹਰੇਕ ਘਰੇ ਥੋੜੀ ਜੰਮਦੀਆਂ ਇਹ ਜਿਹੀਆਂ।
ਸਹੀ ਗੱਲ ਆ ਬਾਈ।
ਹੈਂ, ਇੱਥੋਂ ਦਿਖਾ ਦੇ, ਸਟੇਜ ਸ਼ੂਟ ਦਿਖਾ ਦੇ, ਦਿਖਾ ਦੇ ਕਿੱਡੀ ਲੰਮੀ ਲਾਂਝੀ ਆ।
ਪਲੀ ਪੁਲੀ ਵੀ ਦੇਖੋ ਕਰਮ ਵਾਲੀ ਫੁੱਲ ਪਲੀ। ਮੈਂ ਕਹਿਣਾ ਨਾ ਵੀ ਐ ਲਾ ਲਓ ਵੀ ਇੱਕ ਤਰ੍ਹਾਂ ਦਾ ਰੇਲ ਗੱਡੀ ਦਾ ਭਾਵੇਂ ਡੱਬਾ ਮੰਨ ਕੇ ਘਰੇ ਆ ਜਾਓ ਬਾਈ, ਤੇ ਇੰਨੀ ਕੁ ਲੰਮੀ ਆ ਕਰਮ ਵਾਲੀ, ਇੰਨੀ ਬੇਲ ਨਹੀਂ ਮੈਂ ਦੇਖੀ ਵੈਸੇ, ਬੇਲ ਵਾਲੀ ਆ ਇਹਦੀ ਨਜਾਇਜ਼।
ਹਾਂ ਹਾਂ, ਨਾ ਬਾਹਲੀ ਬਾਈ, ਥੋੜਾ ਬੱਚੇ ਦਾ ਕਰਦੀ ਆ।
ਥੋੜਾ ਜਿਹਾ ਬੱਚੇ ਦਾ ਕਰਕੇ ਬਾਈ ਕਰਮ ਵਾਲੀ ਜ਼ਰੂਰ ਕਰਦੀ ਆ। ਬਾਕੀ ਨਾ ਸਮੀ ਭਲੀ ਤੋਰੇ ਦੀ ਮੈਂ ਕਹਿਣਾ ਕਿਆ,
ਮੂੰਹ ਦਿਖਾ ਦੇ ਬਾਈ, ਜਰਸੀ ਦਾ ਕ੍ਰਾਸ ਆ ਗਈ।
ਜਰਸੀ ਮੰਨ ਲਿਓ ਭਾਵੇਂ ਐਚਐਫ ਮੰਨ ਲਿਓ ਕਿ ਨਹੀਂ ਬਾਈ।
ਹਾਂ, ਕ੍ਰਾਸ ਆ ਗਈ।
ਕੰਨ ਵਾਲਾ ਨਿੱਕਾ ਆ ਗਿਆ ਨਾ।
ਹਾਂ, ਚਾਰ ਚਾਰ ਉਂਗਲਾਂ ਦੀ ਗੱਲ ਹੈ
ਸਹੀ ਗੱਲ ਆ, ਜਮਾ ਨਿੱਕਾ ਨਿੱਕਾ ਕੰਨ। ਤੇ ਬਾਕੀ ਨਾ ਯਾਰ ਜੇ ਗੱਲ ਕਰੀਏ ਹੁਣ ਬਾਡੀ weight ਜਾਂ ਇਹਦੇ ਵਜਨ ਵਜੂਦ ਦੀ,
ਬਾਈ। ਐਡੀ ਦਾ ਗਾਂ ਸਮਝ ਪਲੀ ਮਿਲਦੀ ਹੀ ਨਹੀਂ ਹੈ।
ਕਿਸੇ ਨੇ ਸ਼ੌਂਕਾਂ ਨਾਲ ਪਾਲੀ ਵੀ ਆ ਕਿ ਨਹੀਂ?
ਸ਼ੌਂਕ ਨਾਲ ਪਾਲੀ ਵੀ ਆ ਬਾਈ ਕਿਸੇ ਨੇ ਬੱਚੀ, ਐਡੀ ਸਮੀ ਪਲੀ ਬੱਚੀ ਨਹੀਂ ਮਿਲਦੀ,
ਸਹੀ ਗੱਲ ਆ ਬਾਈ। ਬਾਕੀ ਲੇਵੇ ਦੀ ਫੀਟਿੰਗ ਬਹੁਤ ਕਮਾਲ। ਲੈ ਫੀਟਿੰਗ ਫੂਟਿੰਗ ਨਾ ਮੈਂ ਕਹਿਣਾ ਵੀ ਕਹਿਣ ਦੀ ਲੋੜ ਹੀ ਨਹੀਂ, ਇੰਨੀ ਕੁ ਚੰਗੀ ਫੀਟਿੰਗ ਆ।
ਲੋੜ ਹੀ ਨਹੀਂ ਬਾਈ।
ਬਾਕੀ ਠੰਡੀ ਸੀ ਲਾ ਬਈ, ਐ ਕੋਈ ਨੀ ਵੀ ਨਿਆਣੇ ਨੂੰ ਲੱਤ ਛੱਡ ਜੀ ਕਰੀ ਜਾਊ, ਕੋਈ ਦਿੱਕਤ ਹੀ ਨਹੀਂ ਵੱਛੀ ਨੂੰ।
ਬੜਾ ਚੰਗਾ ਕਰਮ ਵਾਲੀ ਮਾਹੌਲ। ਬਾਕੀ ਪਸ਼ੂ ਜਦੋਂ ਆਉਂਦਾ ਉੱਪਰਾ ਵੀ ਮੰਨਦਾ ਕਿ ਨਹੀਂ?
ਹਾਂ, ਹੁਣ ਲਾਹੀ ਹੋਣੀ ਆ ਨਾ।
ਬਾਕੀ ਬਾਈ ਜਿਵੇਂ ਹੁਣ ਪਿੱਛੇ ਤੋਂ ਚੜਾਈ ਚੜੂਈ ਦੀ ਗੱਲ ਕਰੀਏ ਬਾਹਲੀ ਆ ਹਨਾ।
ਆ ਖੜ ਗਈ ਰਾਮ ਨਾਲ। ਬਾਹਲੀ ਬਈ, ਤੈਨੂੰ ਕਹਿੰਦਾ ਮੈਂ ਇਹਨੂੰ ਭੈੜਾ ਥਣ ਲੱਗਿਆ ਤਾਂ ਤੋਂ ਮੈਂ ਇਹਨੂੰ ਭੈੜੀ ਪਲੀ ਵੀ ਆ।
ਸਹੀ ਗੱਲ ਆ, ਪਿੱਛੇ ਤੋਂ ਚੜਾਈ ਚੜੂਈ ਜਮਾ ਮੱਝ ਵਾਲੀ ਆ ਕਰਮ ਵਾਲੀ।
ਹੈਂ, ਹਾਂ
ਬਾਕੀ ਥਣ ਹੱਥੀਂ ਚੋਲਿਓ ਭਾਵੇਂ ਚੋਲਿਓ ਬਾਈ ਮਸ਼ੀਨ ਨਾਲ, ਉਹ ਤੁਹਾਡੀ ਇੱਛਾ ਰਹਿ ਗਈ ਕਿ ਨਹੀਂ ਬਾਈ?
ਹਾਂ, ਨਾ ਤਾਂ ਆਪਾਂ ਚਵਾਈ ਦੀ ਮਾੜੀ ਲਈਏ, ਨਾ ਆਪਾਂ ਥਣ ਦੀ ਮਾੜੀ ਲਈਏ ਗਾਂ।
ਬਾਕੀ ਕਰਮ ਵਾਲੀ ਬਾਈ ਚੈੱਕ ਕਰ ਸਕਦੇ, ਮੌਜ ਨਾਲ ਖੜ ਗਈ, ਕੋਈ ਦਿੱਕਤ ਨਹੀਂ ਕਰਨੀ।
ਕੋਈ ਦਿੱਕਤ ਹੀ ਨਹੀਂ ਬਾਈ ਇਹਨੂੰ। ਆ ਪਾਣੀ ਵਾਲਾ ਡੱਬਾ ਫੜਾਈ ਪੁੱਤ।
ਬਾਕੀ ਹੋਰ ਗੱਲ ਆ ਬਾਈ, ਗਰਮੀਆਂ ਦਾ ਤੋਹਫਾ,
ਆਹ ਖੜੀ ਆ ਬਾਈ, ਦੇਖ ਲੈ, ਕੋਈ ਦਿੱਕਤ ਹੀ ਨਹੀਂ।
ਫੁੱਲ ਗਰਮੀ ਹੋਵੇ ਚਾਹੇ, ਮੈਂ ਕਹਿਣਾ ਯਾਰ ਚਾਹੇ ਠੰਡ ਵੀ ਹੋਵੇ ਤਾਂ ਵੀ ਇਹਨੇ ਮੇਨਟੇਨ ਕਰਨਾ ਮੌਸਮ।
ਮੈਂ ਕਿਹਾ ਬਾਈ ਮੇਨਟੇਨ ਮੌਸਮ ਮੇਨਟੇਨ ਕਰਦੀ ਆ, ਕੋਈ ਮੌਸਮ ਹੋਵੇ। ਹੈਂ,
ਨਾਲੇ ਦੁੱਧ ਵੀ ਚੰਗਾ ਹੋਊਗਾ, ਵਧੀਆ ਗਾੜਾ ਹੋਊਗਾ ਇਹਦਾ।
ਹਾਂ, ਦੁੱਧ ਗਾੜਾ ਹੋਊਗਾ।
ਬਾਕੀ ਨਾ ਯਾਰ ਪਸਮਾ ਪਸਮੂ ਚੈੱਕ ਕਰਾਉਣਾ, ਮੈਂ ਕਹਿਣਾ ਬਾਈ ਐਂ ਲੱਗਦਾ ਜਿਵੇਂ ਗਲਾਸ ਨਹੀਂ ਧਰਿਆ ਪਿਆ ਹੁੰਦਾ ਹਨਾ।
ਆ ਨਾੜਾਂ ਦਿਖਾ ਦੇ ਲੈ,
ਕਿਆ ਬਾਤ ਆ, ਨਾੜਾਂ ਤਾਂ ਨਾ ਕਰਮ ਵਾਲੀ ਤੇ ਬਾਈ ਚਾਰ ਸਪੇਰੋਂ ਗੁੰਦੀ ਪਈ ਆ ਇਹਨਾਂ ਤੇ।
ਇਹ ਬੱਚਾ ਬਹਿ ਕੇ ਚੋਲੇ ਯਾਰ, ਆ ਜਾ, ਐ ਨੀ ਕੋਈ ਦਿੱਕਤ ਬਾਈ। ਲੈ
ਲੈ ਬਾਈ ਕਹਿੰਦਾ ਆਪਾਂ ਬੱਚੇ ਦੀ ਧਾਰਾ ਮਰਵਾ ਦਿੰਦੇ ਹਾਂ, ਕੋਈ ਦਿੱਕਤ ਨਹੀਂ।
ਲੈ,
ਕਿਆ ਬਾਤ ਆ, ਲੈ ਬੱਚਾ ਵੀ ਸਿੱਧਾ ਧਾਰਾ ਮਾਰਨ ਲੱਗ ਗਿਆ ਬਾਈ ਕਰਮ ਵਾਲੀ।
ਹਾਂ, ਕੋਈ ਦਿੱਕਤ ਹੀ ਨਹੀਂ ਯਾਰ ਬਾਈ। ਲੈ ਪਾਸੇ ਪੁੱਤ, ਲੈ ਮੈਂ ਮਾਰ ਦਿੰਦਾ ਹੁਣ।
ਕਿਆ ਬਾਤ ਆ।
ਚਵਾਈ ਦਿਖਾ ਦੇ ਨੇੜੇ ਹੋ ਕੇ।
ਬਾਈ ਮੈਂ ਕਹਿਣਾ ਨਾ ਯਾਰ ਚਵਾਈ ਕਾਹਦੀ ਐ, ਇਹ ਤਾਂ ਮੈਂ ਕਹਿਣਾ ਪੰਪ ਆ ਇੱਕ ਤਰ੍ਹਾਂ ਦਾ ਕਿ ਨਹੀਂ?
ਪੰਪ ਵਾਲਾ ਕੰਮ ਹੀ ਆ ਚਵਾਈ ਦਾ।
ਕਿਆ ਬਾਤ ਆ
ਪਹਿਲਾਂ ਦੱਸ ਕੇ ਡਾਕਟਰ ਮਾੜੀ ਲੈਣੀ ਹੀ ਨਹੀਂਗਾ।
ਬਾਈ, ਧਾਰਾ ਮਾਰਦਾ ਤੇ ਮੈਂ ਕਹਿਣਾ ਨਾ ਬਾਈ ਮੇਰੇ ਲੱਤਾਂ ਤੱਕ ਸਿੱਟੇ ਆਉਂਦੇ ਐਡੀ ਦੂਰ।
ਹਾਂ ਹਾਂ, ਲੈ
ਸਹੀ ਗੱਲ ਆ। ਲੈ ਕਿਆ ਬਾਤ ਆ ਬਾਈ, ਮੈਂ ਕਹਿਣਾ ਚੋਣ ਤਾਂ ਐ ਕਹਿੰਦੀ ਆ ਕਰਮ ਵਾਲੀ, ਮੈਨੂੰ ਹੀ ਲੱਗਿਆ ਹਨਾ।
ਲੈ, ਹਾਂ ਲੈ, ਦਿਖਾ ਦੇ ਨੇੜੇ ਦਿਖਾਵਾਂ, ਕੁੱਤੀਆਂ ਕਰਦੀ ਦਿਖਾਵਾਂ ਲੈ।
ਸਹੀ ਗੱਲ ਆ ਬਾਈ। ਲੈ ਅਸਲ ਵਿੱਚ ਕਹਿ ਦਈਦਾ ਹਨਾ ਗੁੱਥੀ ਕੱਢਦੀ ਆ, ਕੱਢਦੀ ਆ, ਅਸਲ ਵਿੱਚ ਇਹ ਗੁੱਥੀਆਂ ਕੱਢਦੀ ਆ ਕਰਮ ਵਾਲੀ।
ਹਾਂ, ਇਹ ਕਰਦੀ ਆ। ਦਿਖਾ ਹੁਣ ਲੈ, ਥਣ ਲੇਵਾ ਪੂਰਾ ਬੈਠਦਾ ਐਂ ਦਿਖਾ ਦੇ ਵੀ ਗਿੱਠ ਤੋਂ ਉੱਤੇ ਆ ਪੈਂਦਾ।
ਸਹੀ ਗੱਲ ਆ, ਗਿੱਠ ਤੋਂ ਉੱਤੇ ਪੈਂਦਾ, ਜਿੰਨਾ ਮਗਰ ਨੂੰ ਉਨਾ ਮੂਹਰ ਨੂੰ, ਨਾਲੇ ਟੈਟ ਲੇਵਾ ਚਾਹੇ 10।
ਹਾਂ, ਠੰਡੀ ਆ ਦੇਖ ਲੈ, ਤੂੰ ਕੋਲੇ ਤੁਰਿਆ ਫਿਰਦਾ, ਠੰਡੀ ਬਈ ਤੂੰ ਰੱਬ ਦਾ ਨਾਂ ਹੈ।
ਸਹੀ ਗੱਲ ਆ ਬਾਈ।
ਹੈਂ, ਕੋਈ ਦਿੱਕਤ ਹੀ ਨਹੀਂ ਇਹਨੂੰ।
ਸਹੀ ਗੱਲ ਆ, ਕੋਈ ਦਿੱਕਤ ਹੀ ਨਹੀਂ ਕਰਮ ਵਾਲੀ ਨੂੰ। ਬਾਕੀ ਠੰਡੀ ਠੰਡੀ ਜਿਵੇਂ ਮਰਜ਼ੀ ਧਾਰਾ ਮਾਰੀ ਲੈ। ਮੈਂ ਕਹਿਣਾ ਪੱਟ ਦੇ ਥਾਂ ਹਨਾ, ਪੱਕਾ ਥਾਂ ਵੀ ਪੱਟ ਦੇ।
ਜੀ ਜੀ ਲੱਗਦਾ ਬਾਈ ਜੀ ਚਵਾਈ ਚ ਤਾਂ।
ਸਹੀ ਗੱਲ ਆ। ਕਿਆ ਬਾਤ ਆ ਬਾਈ। ਤੇ ਬਾਈ ਹੁਣ ਸਾਰਾ ਕੁਛ ਓਕੇ ਆ, ਤੇ ਮੁੱਲ ਦੱਸੋ ਫਿਰ ਲੈਣ ਦੇਣ।
ਬਾਈ ਦੇਖ, ਜੇ ਕੋਈ ਕਰਾਉਣਾ ਮੁੱਲ ਤਾਂ ਇਹ ਵੱਛੀ ਦਾ ਵਾਲਾ ਕਰਾ ਲੇ, ਜਿਹੇ 90 ਜਿਹੇ ਕਰਾ ਲੇ 85, 80,000 ਜ਼ਮਾਨਤਨ ਹੋ ਜੂ।
ਟੋਟਲੀ ਮੈਂ ਕਹਿਣਾ ਜਮਾ ਹੀ ਲੈਣ ਦੇਣ।
ਹਾਂ, ਮੈਂ ਕਿਹਾ ਬਾਈ ਜਮਾ ਇੱਜੂ ਤਾਂ ਲੈਣ ਦੇਣ ਰੱਬ ਦਾ ਨਾਂ ਹੀ ਹੈ ਫਿਰ। ਇਹੋ ਜੀ ਬੈੜ ਕੋਈ ਲੱਖ ਤੋਂ ਘੱਟ ਦੇ ਦੇ, ਆਪਾਂ ਬੈਠੇ ਆ 20 ਪਿੰਡ ਘੁੰਮ ਲੈ।
ਚੱਕੋ ਬਾਈ। ਲੈਣ ਦੇਣ ਮੁੱਲ ਆ ਬਾਈ ਕਹਿੰਦਾ 80,000 ਰੁਪਏ ਦੀ ਦੇ ਦਿਆਂਗੇ, ਬਸ ਛੋੜ ਮਾੜੀ ਮੋਟੀ ਹੋ ਜੂ ਹੈਗੇ ਨੂੰ।
ਛੋੜ ਕਰਦਾ।
ਠੀਕ ਹੈ ਬਾਈ, ਛੋੜ ਬਾਈ ਕਹਿੰਦਾ।
ਆਨਲਾਈਨ ਮੰਗਾਉਣੀ ਕਿਸੇ ਨੇ, ਥਣ ਦੀ ਭੂਰ ਛਿੱਟੇ ਗੰਢ ਨਾੜ ਦੀ ਗਰੰਟੀ ਆ। ਹੋਰ ਅਗਲਾ ਉੱਤੋਂ ਆਪਦੀ ਵੇਖ ਲੇ।
ਠੀਕ ਹੈ ਬਾਈ, ਠੀਕ ਹੈ ਬਾਈ।
ਹਾਂ, ਕੱਜ ਦੀ ਛੋਟੀ ਨਾ ਮੰਨੇ ਵੀ ਛੋਟੀ ਹੋਊਗੀ।
ਮੈਂ ਕਹਿਣਾ ਬਾਈ ਜਦੋਂ ਨੇੜੇ ਆਓਗੇ ਨਾ ਤੁਸੀਂ, ਤੁਹਾਨੂੰ ਆਪ ਹੀ ਵਧੀਆ ਲੱਗੂਗੀ ਦੇਖਣ।
ਯਾਰ 20 ਦੀ 21 ਨਿਕਲੂਗੀ, ਐ ਨਹੀਂ 20 ਦੀ 19 ਨਿਕਲੂ ਅੱਗੇ।
ਸਹੀ ਗੱਲ ਆ ਬਾਈ।
ਹਾਂ, ਇੱਧਰ ਹੋ ਜਾ ਮਾੜਾ ਜਿਹਾ, ਬਕਾਇਦਾ ਦਿਖਾਈ ਦਿੰਦਾ ਮੈਂ, ਇੱਧਰ ਹੋ ਜਾਂਦਾ ਬੈਠ ਦੇ ਬਰਾਬਰ।
ਜੇ ਕਿਸੇ ਵੀ ਵੀਰ ਨੂੰ ਲੈ ਆਪਾਂ ਦਿਖਾ ਦੇਣਾ, ਕੋਈ ਚੱਕਰ ਨਹੀਂ ਬਾਈ।
ਲੈ
ਲੈ ਕੱਲਾ ਨਾ ਮੈਂ ਕਹਿਣਾ ਵੀ ਕੱਲਾ ਗਲ ਜਾ ਦੀਂਦਾ ਪੂਰਾ ਬਾਈ ਦੀਂਦਾ ਐਵੇਂ ਨਹੀਂ, ਕਿਉਂਕਿ ਐਡਾ ਇਹਦਾ ਕਰਮ ਵਾਲੀ ਦਾ ਕੱਦ ਹੈਗਾ।
ਹਾਂ।
ਜੇ ਕਿਸੇ ਵੀ ਵੀਰ ਨੂੰ ਬਾਈ ਬੈੜ ਆਵੇ ਪਸੰਦ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।